ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਜਾਦੂ ਦੀ ਅਗਵਾਈ ਹੇਠ ਐਸਡੀਐਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਤਹਿਸੀਲਦਾਰ ਨੂੰ ਮੰਗ ਪੱਤਰ ਵੀ ਦਿੱਤਾ। ਹਲਕਾ ਇੰਚਾਰਜ ਯਾਦਵਿੰਦਰ ਸਿੰਘ ਜਾਦੂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਕਾਰਨ ਪੰਜਾਬ ਦੀ ਕਿਸਾਨੀ ਸੰਕਟ ਨਾਲ ਜੂਝ ਰਹੀ ਹੈ। ਦਾਣਾ ਮੰਡੀ ਵਿੱਚ ਕਿਸਾਨਾਂ ਨੂੰ ਝੋਨੇ ਦੀ ਫਸਲ ਨੂੰ ਵੇਚਣ ਲਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਖੇਤਾਂ ਦੀ ਵਾਹੀ ਕਰ ਰਿਹਾ। ਇਸ ਲਈ ਜਿੰਨੇ ਵੀ ਤੁਸੀਂ ਸੱਜਣ ਆਏ ਹੋ, ਸਾਰਿਆਂ ਦਾ ਧੰਨਵਾਦ ਵੀ ਕਰਦੇ ਆ। ਕੁਝ ਕੁ ਬੇਨਤੀਆਂ ਜਿਹੜੀ ਸਾਰੇ ਸੱਜਣ ਪਹਿਲਾਂ ਕਰਕੇ ਗਏ ਆ ਕਿ ਅੱਜ ਦਾ ਜੋ ਮੁੱਖ ਮਕਸਦ ਸੀ ਸਾਡਾ ਮੰਗ ਪੱਤਰ ਦੇਣ ਦਾ ਕਿ ਐਸਡੀਐਮ ਸਾਹਿਬ ਨੂੰ ਜੋ ਕਿਸਾਨੀ ਨਾਲ ਸੰਬੰਧਿਤ ਮਸਲੇ, ਜੋ ਗੰਭੀਰਤਾ ਪੰਜਾਬ 'ਚ ਜੋ ਇਸ ਟਾਈਮ ਜੋ ਹਾਲਾਤ ਬਣੇ ਨੇ ਪੰਜਾਬ ਦੇ, ਕਿ ਪੰਜਾਬ ਦਾ ਕਿਸਾਨ ਹਰ ਪਾਸਿਓਂ ਦੁਖੀ ਹੈ। ਉਹ ਤੋਰਤੀ ਹੁਣ ਦੂਜੀ ਨਾਲ ਵੀ ਕਹਿੰਦੇ ਝਗੜਾ ਅੰਦਰ ਖਾਤੇ ਚੱਲਦਾ ਹੈ। ਉਹ ਕਿਉਂ ਚੱਲਦਾ ਹੈ? ਉਹ ਵੀ ਕੋਈ ਕਰਪਸ਼ਨ ਦੀਆਂ ਗੱਲਾਂ ਨੇ, ਅੰਦਰ ਦੀਆਂ ਗੱਲਾਂ ਨੇ। ਤੁਹਾਨੂੰ ਕਿ ਸਮੁੱਚੇ ਵੀਰਾਂ ਨੂੰ, ਪਿੰਡਾਂ ਤੋਂ ਆਏ ਜਿੰਨੇ ਵੀ ਮੇਰੇ ਕਿਸਾਨ ਭਰਾ ਨੇ ਸਾਰੇ, ਕਿਉਂਕਿ ਅਸੀਂ ਕਿਸਾਨੀ ਨਾਲ ਸੰਬੰਧਿਤ ਆ, ਦਾ ਧੰਨਵਾਦ ਵੀ ਕਰਦੇ ਹਾਂ। ਹੁਣ ਅਸੀਂ ਅਸੀਂ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇਣਾ, ਭਾਵੇਂ ਐਸਡੀਐਮ ਸਾਹਿਬ ਆਉਣਗੇ ਜਾਂ ਤਹਿਸੀਲਦਾਰ ਸਾਹਿਬ, ਕੋਈ ਵੀ ਇਹਨਾਂ ਦਾ ਆਊਗਾ, ਕੋਈ ਜ਼ਿੰਮੇਵਾਰ ਇਹਨਾਂ ਦਾ ਅਫਸਰ, ਉਹਨੂੰ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਥੋੜਾ ਖੋਲ ਜਾਓ, ਥੋੜਾ ਖੋਲ ਜਾਓ, ਥੋੜਾ ਖੋਲ ਜਾਓ।
ਮੈਂ ਕਹਿੰਦਾ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਜਿੰਦਾਬਾਦ,
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਜਿੰਦਾਬਾਦ।
ਜੇ ਮਤਲਬ ਹਾਂ, ਕੱਲ
ਕੱਲ ਆਈ, ਉਹ ਤਾਂ ਲੱਭੀ ਵੀ ਨਹੀਂ ਜੀ। ਦਸ ਦਸ ਵੀਹ ਥੈਲੇ ਲੋਕਾਂ ਨੂੰ ਆਏ ਨੇ, ਬੜੀ ਵੱਡੀ ਮੁਸ਼ਕਲ ਹੈ ਜੀ ਤੇ ਲਿਫਟਿੰਗ ਦਾ ਬੁਰਾ ਹਾਲ। ਅਸੀਂ ਅਸੀਂ ਕਿਸਾਨੀ ਦੇ ਨਾਲ ਆੜ੍ਹਤੀਏ ਵੀ ਹਾਂ ਜੀ। ਸਾਡੇ ਆਪਣੇ ਦੇ ਲੋ ਫੜ ਭਰੇ ਪਏ,
ਪਰਸੋਂ ਵੀ ਕੇਸ ਬਹੁਤ ਦੋ ਤਿੰਨ ਰੈਕ ਲੱਗ ਰਹੇ ਅੱਜ ਕੱਲ ਚ।
ਅੱਛਾ ਜੀ, ਅੱਠ ਤਰੀਕ ਨੂੰ ਕਹਿੰਦੇ ਆ ਵੈਸੇ ਜੀ। ਅੱਜ ਵੀ ਕੱਲ ਟ੍ਰੇਨ ਆਈ, ਉਹ ਵੀ ਲੱਭੀ ਨਹੀਂ ਹੈਗੀ, ਹੁਣ ਅੱਠ ਵਾਲੀ ਵੀ ਉਹ ਲੱਭਣੀ ਨਹੀਂ ਹੈਗੀ, ਇਸ ਕਰਕੇ ਥੋੜਾ ਜਿਹਾ। ਹੋਰ ਜੀ ਠੀਕ ਹੈ ਜੀ।
ਜਦੋਂ ਅੱਜ ਧਰਨਾ ਦਿੱਤਾ ਗਿਆ ਹੈ, ਕਿਸ ਮਕਸਦ ਨਾਲ ਸੀ ਅੱਜ ਇਹਦਾ ਧਰਨਾ?
ਦੇਖੋ ਜੀ, ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਿਸਾਨਾਂ ਨੂੰ ਮਾਰ ਪੈ ਰਹੀ ਹੈ, ਪਹਿਲਾਂ ਮੰਡੀਆਂ 'ਚ ਕਿਸਾਨ ਰੁਲਿਆ, ਤਿਉਹਾਰ ਮੰਡੀਆਂ 'ਚ ਮਨਾਏ ਨੇ, ਲਿਫਟਿੰਗ ਨਹੀਂ ਹੋਈ। ਪਹਿਲਾਂ ਤਾਂ ਖਰੀਦ ਨਹੀਂ ਹੋਈ ਜੀਰੀ ਦੀ ਤੇ ਹੁਣ ਲਿਫਟਿੰਗ ਨਹੀਂ ਹੋ ਰਹੀ। ਅੱਜ ਵੀ ਅੰਬਾਰ ਲੱਗੇ ਪਏ ਨੇ ਮੰਡੀਆਂ 'ਚ ਝੋਨੇ ਦੇ। ਬਹੁਤ ਮਤਲਬ ਮੁਸ਼ਕਲਾਂ ਆ ਰਹੀਆਂ ਨੇ, ਨਾ ਫਸਲ ਸਿੱਟਣ ਨੂੰ ਥਾਂ ਹੈ, ਨਾ ਲੋਕਾਂ ਦੇ ਮਸਲੇ ਹੱਲ ਹੋ ਰਹੇ ਨੇ। ਇਸ ਲਈ ਜਿਹੜੀ ਡੀਏਪੀ ਦੀ ਮੁਸ਼ਕਲ ਹੈ ਸਭ ਤੋਂ ਵੱਡੀ ਇਸ ਸਮੇਂ, ਲੋਕਾਂ ਨੇ ਫਸਲਾਂ ਬੀਜਣੇ, ਆਲੂ ਬੀਜਣੇ ਨੇ ਤੇ ਕਣਕ ਬੀਜਣੀ ਹੈ, ਉਸ ਲਈ ਖਾਸ ਜ਼ਰੂਰਤ ਹੈ ਡੀਏਪੀ ਦੀ। ਕੱਲ ਇੱਕ ਰੈਕ ਜ਼ਰੂਰ ਲੱਗਿਆ, ਪਰ ਉਹ ਲੱਭਿਆ ਵੀ ਨਹੀਂ। ਮੈਂ ਕਹੂੰਗਾ ਸਾਡੇ ਹਲਕੇ 'ਚ ਇਹ ਜ਼ਿਆਦਾਤਰ ਰੈਕ ਉਸ ਜਗ੍ਹਾ ਜਾ ਰਹੇ ਨੇ ਜਿਹੜੇ ਚਾਰ ਬਾਈ ਇਲੈਕਸ਼ਨ ਦੱਸੇ ਜਾ ਰਹੇ ਨੇ, ਉਸ ਜਗ੍ਹਾ ਬਾਕੀ ਹਲਕਿਆਂ ਦੀਆਂ ਕਟੌਤੀਆਂ ਕਰਕੇ ਉਸ ਜਗ੍ਹਾ ਭੇਜੇ ਜਾ ਰਹੇ ਨੇ। ਇਸ ਲਈ ਬੇਨਤੀ ਹੈ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੁਸ਼ਕਲਾਂ, ਕਿਸਾਨੀ ਨਾਲ ਸਾਰੇ ਪੰਜਾਬ ਦਾ ਆਰਥਿਕਤਾ ਜੁੜੀ ਹੋਈ ਆ। ਜੇ ਪੰਜਾਬ ਦਾ ਕਿਸਾਨ ਖੁਸ਼ ਆ ਤਾਂ ਪੰਜਾਬ ਦਾ ਦੁਕਾਨਦਾਰ ਵੀ ਖੁਸ਼ ਆ, ਪੰਜਾਬ ਦਾ ਇੰਡਸਟਰੀਅਲਿਸਟ ਵੀ ਖੁਸ਼ ਆ। ਸਾਰੇ ਵਰਗਾਂ ਨੇ ਖੁਸ਼ ਤਾਂ ਹੀ ਹੋਣਾ, ਸਾਰੇ ਵਰਗਾਂ ਦੇ ਕਾਰੋਬਾਰ ਤਾਂ ਹੀ ਚੱਲਣੇ ਨੇ ਜੇ ਕਿਸਾਨ ਖੁਸ਼ ਹੈ। ਜੇ ਕਿਸਾਨਾਂ ਨੂੰ ਸਮੇਂ ਸਿਰ ਖਾਦਾਂ ਮਿਲਣਗੀਆਂ, ਸਮੇਂ ਸਿਰ ਉਹਨਾਂ ਦੀਆਂ ਮਤਲਬ ਜਿਹੜੀਆਂ ਵੀ ਸਹੂਲਤਾਂ ਨੇ, ਭਾਵੇਂ ਪੈਸਟੀਸਾਈਡ ਆ, ਭਾਵੇਂ ਖਾਦਾਂ ਨੇ, ਭਾਵੇਂ ਉਹਨਾਂ ਦੇ ਫਸਲਾਂ ਦੀ ਢੋਆ ਢੁਆਈ ਆ, ਜਾਂ ਆਪਾਂ ਕਹਿ ਦਈਏ ਫਸਲਾਂ ਦੀ ਖਰੀਦ ਆ, ਜਾਂ ਆਪਾਂ ਜਿਹੜੀਆਂ ਫਸਲਾਂ ਇਹਨਾਂ ਨੇ ਸਰਕਾਰ ਨੇ ਧੱਕੇ ਨਾਲ ਬਜਾ ਕੇ ਜਿਹੜੇ ਹਾਈਬ੍ਰਿਡ ਫਸਲਾਂ ਬੀਜੋ, ਹਾਈਬ੍ਰਿਡ ਝੋਨਾ ਬੀਜੋ, ਜਿਹੜਾ ਖਰੀਦ ਨਹੀਂ ਕੀਤੀ ਗਈ, ਉਹ ਬੜੀਆਂ ਮੁਸ਼ਕਲਾਂ ਆਈਆਂ ਨੇ। ਜੇ ਸਰਕਾਰ ਕਹਿੰਦੀ ਆ, ਸਰਕਾਰਾਂ ਨੂੰ ਆਪਣੇ ਵਾਅਦਿਆਂ ਤੇ ਖਰਾ ਉਤਰਨਾ ਚਾਹੀਦਾ। ਪਹਿਲਾਂ ਮੂੰਗੀ ਤੇ ਜਾਂ ਮੱਕੀ ਤੇ ਐਮਐਸਪੀ ਦੀ ਗੱਲ ਕੀਤੀ, ਉਹ ਵੀ ਸਰਕਾਰ ਦੇ ਦਾਅਵੇ ਝੂਠੇ ਨਿਕਲੇ ਨੇ। ਇਸ ਲਈ ਬੇਨਤੀ ਆ ਸਰਕਾਰ ਨੂੰ ਕਿ ਤੁਸੀਂ ਇਹ ਸੰਭਲ ਜੋ। ਸਰਕਾਰ ਨੂੰ ਇਹ ਬਾਰ-ਬਾਰ ਚੇਤਾਵਨੀ ਵੀ ਦਿੰਦੇ ਆ ਕਿ ਸਾਡੇ ਕਿਸਾਨਾਂ ਦਾ ਸਾਰ ਲੈ ਲਓ। ਇਹ ਨਾ ਹੋਵੇ ਜਿਵੇਂ ਪਹਿਲਾਂ ਕਿਸਾਨੀ ਨੇ ਜਾ ਕੇ ਦਿੱਲੀ ਘੇਰੀ ਆ, ਕਿਤੇ ਸਾਨੂੰ ਚੰਡੀਗੜ੍ਹ ਘੇਰਨਾ ਪਵੇ ਜਾਂ ਦਿੱਲੀ ਘੇਰਨੀ ਪਵੇ, ਇੱਥੋਂ ਤੱਕ ਨੌਬਤ ਨਾ ਆਵੇ। ਇਸ ਲਈ ਕਿਸਾਨਾਂ ਨੂੰ ਜ਼ਰੂਰ ਕਿਸਾਨਾਂ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣ।
ਪੰਜਾਬ ਸਰਕਾਰ ਕਹਿੰਦੀ ਹੈ ਵੀ ਇਹ ਜਿਹੜਾ ਸਾਰਾ ਕੁਝ ਸੈਂਟਰ ਸਰਕਾਰ ਕਰ ਰਹੀ ਹੈ, ਕੀ ਲੱਗਦਾ ਕਿਹਦਾ ਕਸੂਰ ਹੈ?
ਦੇਖੋ ਜੀ, ਇਹ ਪਹਿਲਾਂ ਵੀ ਸੈਂਟਰ ਨਾਲ ਤਾਲਮੇਲ ਬਿਠਾਉਣ ਦੀ ਲੋੜ ਹੁੰਦੀ ਹੈ। ਜਿਹੜਾ ਬੰਦਾ ਆਪਣੇ ਆਪ 'ਚ ਹੀ ਨਾ ਹੋਵੇ, ਉਹ ਸੈਂਟਰ ਨਾਲ ਤਾਲਮੇਲ ਕੀ ਬਿਠਾਊ? ਪੰਜਾਬ ਦੀ ਜਿਹੜੀ ਗੌਰਮੈਂਟਾਂ ਪਹਿਲਾਂ ਵੀ ਬਣਦੀਆਂ ਰਹੀਆਂ, ਮਹੀਨਾ ਪਹਿਲਾਂ ਕਿਸਾਨਾਂ ਦੇ ਮਸਲੇ ਲੈ ਕੇ ਸੈਂਟਰ ਨਾਲ ਗੱਲਬਾਤ ਕਰਦੇ ਸੀ, ਜੋ ਗ੍ਰਹਿ ਮੰਤਰੀ ਨਾਲ ਜਾਂ ਪ੍ਰਧਾਨ ਮੰਤਰੀ ਨਾਲ ਜਾ ਕੇ ਮਸਲੇ ਇਹ ਹੱਲ ਕਰਾ ਕੇ ਲਿਆਉਂਦੇ ਸੀ। ਬਾਦਲ ਸਾਹਿਬ ਵੀ ਜਾਂਦੇ ਰਹੇ। ਇਹ ਇਹ ਪੰਜਾਬ ਗੌਰਮੈਂਟ ਦੀ ਜ਼ਿੰਮੇਵਾਰੀ ਹੁੰਦੀ ਆ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਪੰਜਾਬ ਦੇ ਮਸਲੇ ਉਹ ਫਸਲ ਆਉਣ ਤੋਂ ਮਹੀਨਾ ਪਹਿਲਾਂ ਜਾ ਕੇ ਪੰਜਾਬ ਦੇ ਕਿਸਾਨਾਂ ਦੇ ਮਸਲੇ ਸੈਂਟਰ ਨਾਲ ਹੱਲ ਕਰਵਾਵੇ। ਇਹ ਬਾਅਦ 'ਚ ਜਾਗਦੇ ਆ, ਮੰਡੀਆਂ 'ਚ ਜਦੋਂ ਝੋਨਾ ਰੁਲ ਜਾਂਦਾ ਜਾਂ ਮੰਡੀਆਂ 'ਚ ਬਾਹਰ ਲੱਗ ਜਾਂਦੇ, ਉਸ ਸਮੇਂ ਜਾਗਦੇ ਆ, ਉਸ ਸਮੇਂ ਇਹ ਜਾ ਕੇ ਗੱਲ ਕਰਨ ਜਾਂਦੇ ਆ, ਜੋ ਬੜੀ ਨਲਾਇਕੀ ਆ। ਮੈਂ ਕਹੂੰਗਾ ਸਰਕਾਰ ਦਾ ਬੜਾ ਵੱਡਾ ਫੇਲੀਅਰ ਆ। ਇਸੇ ਸਰਕਾਰ ਹਰ ਇੱਕ, ਮੈਂ ਕਹੂੰਗਾ ਹਰ ਇੱਕ ਜਗ੍ਹਾ ਸਰਕਾਰ ਫੇਲ ਹੋਈ ਆ। ਆਉਣ ਵਾਲੇ ਸਮੇਂ 'ਚ ਵੀ ਦੇਖੋਗੇ ਜਿਹੜੇ ਵੱਡੇ ਵੱਡੇ ਵਾਅਦੇ ਸਰਕਾਰ ਨੇ ਕੀਤੇ ਆ, ਹਰ ਜਗ੍ਹਾ ਇਹ ਤੁਹਾਨੂੰ ਫੇਲੀਅਰ ਹੀ ਮਿਲੂਗਾ, ਇਹਨਾਂ ਦੀ ਕੋਈ ਕਾਮਯਾਬੀ ਪੰਜਾਬ ਪੰਜਾਬ
ਜਦ ਜਦ ਜਿਵੇਂ ਤੁਸੀਂ ਅੱਜ ਮੈਮੋਰੰਡਮ ਦਿੱਤਾ ਜਿਹੜਾ ਹੈ, ਜੇਕਰ ਕੋਈ ਕੋਈ ਮੰਗ ਨਾ ਮੰਨੀ ਗਈ, ਜਿਵੇਂ ਦਿਨ ਜਿਹੜੇ ਹੈ ਲਗਾਤਾਰ ਕਿਸਾਨ,
ਮੈਂ ਤਾਂ ਪਹਿਲਾਂ ਵੀ ਕਿਹਾ, ਸਾਨੂੰ ਪਾਰਟੀ ਵੱਲੋਂ ਹੁਕਮ, ਕਿਉਂਕਿ ਐਮਰਜੈਂਸੀ ਸਾਨੂੰ ਹੁਕਮ ਹੋਇਆ ਸੀ ਕਿ ਤੁਸੀਂ ਜਾ ਕੇ ਪੰਜਾਬ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਆਪਣੇ ਐਸਡੀਐਮ ਸਾਹਿਬ ਨੂੰ, ਸਰਕਾਰ ਨੂੰ ਇਹ ਇਹ ਮੰਗ ਰੱਖੋ ਕਿ ਸਾਡੇ ਜੋ ਡੀਏਪੀ ਦਾ ਮਸਲਾ ਹੱਲ ਕੀਤਾ ਜਾਵੇ, ਸਾਡੀ ਲਿਫਟਿੰਗ ਕਰਵਾਈ ਜਾਵੇ। ਜੇ ਨਹੀਂ ਮਸਲੇ ਹੁੰਦੇ ਤਾਂ ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਚੁੱਕੇ ਹਾਂ ਕਿ ਸਾਨੂੰ ਜੋ ਇਹ ਇਹ ਨਾ ਕਰਨਾ ਪਵੇ ਜਾ ਕੇ ਸਾਨੂੰ ਚੰਡੀਗੜ੍ਹ ਘੇਰਨਾ ਪਵੇ ਜਾਂ ਜਾ ਕੇ ਦਿੱਲੀ ਘੇਰਨੀ ਪਵੇ। ਇਹ ਹਰਕਤਾਂ ਤੋਂ ਸਰਕਾਰ ਬਾਜ਼ ਆ ਜਾਵੇ, ਕਿਸਾਨਾਂ ਦੇ ਮਸਲੇ ਹੱਲ ਕਰ ਦੇਵੇ। ਸਾਡੇ ਜੇ ਕਿਸਾਨਾਂ ਦੇ ਮਸਲੇ ਹੋਣਗੇ, ਸਮੁੱਚੇ ਪੰਜਾਬੀਆਂ ਦੇ, ਦੁਕਾਨਦਾਰਾਂ ਦੇ, ਇੰਡਸਟਰੀਲਿਸਟਾਂ ਦੇ, ਸਾਰੇ ਬਿਜ਼ਨਸਮੈਨਾਂ ਦੇ ਮਸਲੇ ਨਾਲ ਹੀ ਹੱਲ ਹੋ ਜਾਣਗੇ। ਇਸ ਲਈ ਵਾਰ-ਵਾਰ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਕਿਸਾਨਾਂ ਦੇ ਮਸਲੇ ਹੱਲ।
ਤਾਂ ਸਿੱਧਾ ਅੱਜ ਜਿਹੜਾ ਧਰਨਾ ਦਿੱਤਾ ਗਿਆ ਹੈ ਕਿਸਾਨਾਂ ਦੇ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ
ਮੈਮੋਰੰਡਮ ਦਿੱਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਰੇ ਇਸ ਬਾਰੇ ਜਿਹੜਾ ਮੈਮੋਰੰਡਮ?
ਅ, ਜੋ ਵੀ ਇਹਨਾਂ ਦੀ ਮੰਗ ਸੀਗੀ, ਸਾਨੂੰ ਇਹਨਾਂ ਨੇ ਲ- ਦਿੱਤਾ ਜੀ ਮੰਗ ਮੰਗ ਪੱਤਰ, ਅਸੀਂ ਸਰਕਾਰ ਤੱਕ ਪਹੁੰਚਾਉਂਦੇ ਹਾਂ। ਜੋ ਜੋ ਅਸੀਂ ਕਰ ਸਕਦੇ ਹੋ ਉਹਦੇ ਸੰਬੰਧ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਦਾ ਮਸਲਾ ਜਲਦੀ ਜਲਦੀ ਹੱਲ ਹੋ ਜਾਵੇ। ਹਾਂਜੀ ਹਾਂ, ਡੀਏਪੀ ਦਾ ਰੈਕ ਕੱਲ੍ਹ ਵੀ ਲੱਗਿਆ ਸੀਗਾ ਤੇ ਸ਼ਾਇਦ ਕੱਲ੍ਹ ਜਾਂ ਪਰਸੋਂ ਲੱਗਣ ਦੀ ਹੋਰ ਸੰਭਾਵਨਾ ਹੈਗੀ ਹੈ, ਉਹਦੇ ਨਾਲ ਮਸਲਾ ਹੱਲ ਹੋ ਜਾਣਾ।
ਠੀਕ ਹੈ।